ਹਾਂਜੀ, ਤੀਹ ਦਸੰਬਰ ਨੂੰ ਜੋ ਜਗਜੀਤ ਸਿੰਘ ਡੱਲੇਵਾਲ ਜੀ ਦੇ ਹੱਕ ਦੇ ਵਿੱਚ ਪੰਜਾਬ ਬੰਦ ਕੀਤਾ ਜਾ ਰਿਹਾ, ਉਸ ਲਈ ਕੀ ਤਿਆਰੀਆਂ ਨੇ?
ਮੈਂ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਤੀਹ ਸਤੰਬਰ ਦੀਆਂ ਤਿਆਰੀਆਂ ਨੇ, ਤੀਹ ਸਤੰਬਰ ਨੂੰ ਸਮੁੱਚਾ ਭਾਰਤ ਬੰਦ ਆ ਸਮੁੱਚੀਆਂ ਸੰਸਥਾਵਾਂ ਵੱਲੋਂ। ਪਹਿਲਾਂ ਤਾਂ ਮੈਂ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਕਰੂੰਗਾ ਹੱਥ ਬੰਨ੍ਹ ਕੇ ਕਿ ਤੀਹ ਸਤੰਬਰ ਦਾ ਜੋ ਭਾਰਤ ਬੰਦ ਦਾ ਪੂਰਾ ਸਮਰਥਨ ਕਰਨਾ। ਸਾਰੇ ਬਾਜ਼ਾਰ, ਸਾਰੀਆਂ ਸੰਸਥਾਵਾਂ ਨੇ ਜਿੱਥੇ ਪੂਰਾ ਸਹਿਯੋਗ ਦੇ ਰਹੇ ਹੋ, ਭਾਵੇਂ ਬਹੁਤੀਆਂ ਸੰਸਥਾਵਾਂ ਨੇ ਅਖਬਾਰਾਂ ਦੇ ਵਿੱਚ ਵੀ ਇਸ ਮੋਰਚੇ, ਖਨੌਰੀ ਮੋਰਚੇ ਨੂੰ, ਖਨੌਰੀ ਮੋਰਚੇ ਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਛੱਬੀ ਨਵੰਬਰ ਤੋਂ ਮਰਨ ਵਰਤੇ ਨੇ, ਜਿਨ੍ਹਾਂ ਨੇ ਭਾਰਤ ਨੂੰ ਡਬਲ ਟੀਓ ਦੇ ਵਿੱਚੋਂ ਬਾਹਰੋਂ ਲਿਆਉਣਾ ਬਹੁਤ ਵੱਡੀ ਲੜਾਈ, ਬਹੁਤ ਵੱਡੀ ਮੰਗ ਮੁੱਦਾ ਕਿ ਸਾਡੀਆਂ ਨਸਲਾਂ ਫਸਲਾਂ, ਸਾਡੇ ਛੋਟੇ ਕਾਰੋਬਾਰ ਬਚਾਉਣ ਦੇ ਲਈ ਜਿਹੜੀ ਉਹਨਾਂ ਦਾ ਮਰਨ ਵਰਤੋਂ ਨਿਰੰਤਰ ਜਾਰੀ ਆ। ਸੋ ਦੋਨੇ ਫੋਰਮਾਂ ਵੱਲੋਂ ਸਮੁੱਚਾ ਭਾਰਤ ਆ ਜਿਹੜਾ ਤੀਹ ਸਤੰਬਰ ਨੂੰ ਬੰਦ ਆ। ਅਸੀਂ ਸਾਰਿਆਂ ਨੂੰ ਅਪੀਲ ਕਰਾਂਗੇ, ਜਿੰਨੇ ਬਾਜ਼ਾਰ ਦੀਆਂ ਸੰਸਥਾਵਾਂ ਨੇ, ਛੋਟੀਆਂ ਵੱਡੀਆਂ ਸੰਸਥਾਵਾਂ ਨੇ, ਸਾਡੇ ਮਜ਼ਦੂਰ ਵੀਰ ਰੇਹੜੀਆਂ ਵਾਲੇ, ਫਲਾਂ ਵਾਲੇ, ਸਾਡੇ ਕਿਸਾਨ ਜੋ ਸਬਜ਼ੀਆਂ ਮੰਡੀਆਂ ਚ ਲਿਜਾਂਦੇ ਨੇ ਉਹਨਾਂ ਨੂੰ, ਸਾਡੇ ਦੋਧੀ ਯੂਨੀਅਨ ਵੀਰ, ਸਾਡੀਆਂ ਡਾਕਟਰ, ਮਾਸਟਰ, ਬਿਜਲੀ ਮੁਲਾਜ਼ਮ, ਜਿੰਨੀਆਂ ਵੀ ਸੰਸਥਾਵਾਂ, ਸਾਰੀਆਂ ਸੰਸਥਾ ਨੂੰ ਅਪੀਲ ਹੈ ਕਿ ਆਪਣੀ ਲੜਾਈ ਦੇ ਵਿੱਚ ਜਿੱਥੇ ਤੁਸੀਂ ਯੋਗਦਾਨ ਪਾਉਣੇ ਹੋ, ਵੱਧ ਚੜ੍ਹ ਕੇ ਪੰਜਾਬ ਨੂੰ ਸਮਰਥਨ ਦੇਣਾ ਕਿ ਹਰ ਇੱਕ ਜਗ੍ਹਾ, ਹਰ ਇੱਕ ਬਾਜ਼ਾਰ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਪੂਰਨ ਤੌਰ ਤੇ ਮੁਕੰਮਲ ਬੰਦ ਹੋਣਾ ਚਾਹੀਦੀਆਂ। ਸਾਰੀ ਸੜਕੀ ਆਵਾਜਾਈ, ਰੇਲਵੇ ਆਵਾਜਾਈ ਮੁਕੰਮਲ ਤੌਰ ਤੇ ਬੰਦ ਹੋਊ। ਜਿਹੜੀ ਕਿ ਅੱਜ ਹੁਣੇ ਪੰਜਾਬ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਐਲਾਨ ਕੀਤਾ ਗਿਆ ਕਿ ਆਪੋ ਆਪਣੇ ਜ਼ਿਲ੍ਹਿਆਂ 'ਚ ਰੇਲਵੇ ਪੁਆਇੰਟ, ਆਪੋ ਆਪਣੇ ਜ਼ਿਲ੍ਹਿਆਂ 'ਚ ਸੜਕੀ ਪੁਆਇੰਟ ਮੁਕੰਮਲ ਤੌਰ ਤੇ ਬੰਦ ਹੋਣਗੇ। ਵੱਡੀ ਗਿਣਤੀ ਦੇ ਵਿੱਚ ਨੌਜਵਾਨ, ਬਜ਼ੁਰਗ, ਮਾਤਾਵਾਂ, ਭੈਣਾਂ, ਬੱਚੇ, ਹਰ ਵਰਗ ਦਾ ਮੁਲਾਜ਼ਮ, ਛੋਟੇ ਵੱਡੇ ਦੁਕਾਨਦਾਰ, ਸਾਰੇ ਬਾਜ਼ਾਰ, ਅਸੀਂ ਅਪੀਲ ਕਰਾਂਗੇ ਤੁਹਾਡੇ ਰਾਹੀਂ ਕਿ ਮੁਕੰਮਲ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤਾਈਂ ਬੰਦ ਹੋਣੇ ਚਾਹੀਦੇ ਨੇ। ਬਹੁਤੀਆਂ ਸੰਸਥਾਵਾਂ ਨੇ ਅਖਬਾਰਾਂ ਰਾਹੀਂ ਵੀ ਆਪਣਾ ਸਮਰਥਨ ਇਸ ਮੋਰਚੇ ਨੂੰ ਦਿੱਤਾ, ਬੰਦ ਦੀ ਜੋ ਕਾਲ ਆ ਉਹਨੂੰ ਲਾਗੂ ਕਰਨ ਲਈ ਆਪਣਾ ਹੰਗਾਰਾ ਕਹਿ ਲਈਏ ਦਿੱਤਾ। ਸੋ ਸਾਰਿਆਂ ਨੂੰ ਅਪੀਲ ਕਰਾਂਗੇ ਕਿ ਤੀਹ ਨੂੰ ਜਿਹੜਾ ਬੰਦ ਦਾ ਸਮਰਥਨ ਆ ਉਹ ਵੱਡੀ ਗਿਣਤੀ ਦੇ ਵਿੱਚ ਹਰ ਇੱਕ ਅਦਾਰੇ ਨੇ ਮੁਕੰਮਲ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤਾਈਂ ਬੰਦ ਰੱਖਣਾ।